Patiala ਕਾਰਪੋਰੇਸ਼ਨ ਲੈਂਡ ਬਰਾਂਚ ਦੇ ਇੰਸਪੈਕਟਰ ਮਨੀਸ਼ ਪੁਰੀ ਨੇ ਆਪਣੀ ਟੀਮ ਦੇ ਨਾਲ ਪਟਿਆਲਾ ਦੇ ਮਾਤਾ ਕੌਸ਼ਲਿਆ ਹਸਪਤਾਲ ਦੇ ਬਾਹਰ ਲੱਗੀਆਂ ਹੋਈਆਂ ਨਾਜਾਇਜ਼ ਫੜੀਆਂ ਤੇ ਰੇੜੀਆਂ ਨੂੰ ਹਟਵਾਇਆ। ਦੱਸ ਦਈਏ ਕਿ ਇਸ ਰੋਡ ਦੇ ਉੱਤੇ ਆਏ ਦਿਨ ਜਾਮ ਲੱਗਦਾ ਰਹਿੰਦਾ ਸੀ ਅਤੇ ਆਉਣ ਜਾਣ ਵਾਲੇ ਮਰੀਜ਼ਾਂ ਅਤੇ ਐਂਬੂਲੈਂਸ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ।
ਕਾਰਵਾਈ ਕੀਤੀ ਗਈ, ਕਿਹੜੇ ਇਲਾਕੇ 'ਚ ਕੀਤੀ ਗਈ ਹੈ ਜੀ?
ਅੱਜ ਅਸੀਂ ਰੂਟੀਨ ਦੀ ਚੈਕਿੰਗ ਦੇ ਦੌਰਾਨ ਜਿਹੜਾ ਹੈ ਮਾਤਾ ਕੌਸ਼ੱਲਿਆ ਰੋਡ ਹਸਪਤਾਲ ਦਾ ਪਿੱਛੇ ਸਾਡੇ ਮਾਨਯੋਗ ਨਵੇਂ ਨਵ ਨਿਯੁਕਤ ਕਮਿਸ਼ਨਰ ਸਾਹਿਬ ਅਤੇ ਮੇਅਰ ਸਾਹਿਬ ਅਤੇ ਸਾਡੇ ਜੁਆਇੰਟ ਕਮਿਸ਼ਨਰ ਸਾਹਿਬਾਨ ਇੱਕ ਤੇ ਦੋ, ਉਹਨਾਂ ਵੱਲੋਂ ਮੀਟਿੰਗ ਕੀਤੀ ਗਈ ਸੀ ਵੀ ਸ਼ਹਿਰ 'ਚ ਜਿਹੜੇ ਹੈ ਕਾਫੀ ਜਿਹੜੀਆਂ ਸ਼ਿਕਾਇਤਾਂ ਆ ਰਹੀਆਂ ਇਹਦੀਆਂ ਮਾਤਾ ਕੌਸ਼ੱਲਿਆ ਰੋਡ ਦੇ ਉੱਪਰ ਐਂਬੂਲੈਂਸ ਹੈ, ਉੱਥੇ ਹਸਪੀਟਲ ਹੈ ਬੜਾ ਵੱਡਾ, ਉੱਥੇ ਐਂਬੂਲੈਂਸ ਫਸ ਜਾਂਦੀ ਹੈ, ਭੀੜ ਇੰਨੀ ਜ਼ਿਆਦਾ ਹੋ ਜਾਂਦੀ ਹੈ। ਉਹ ਕਾਰਨ ਇਹੀ ਸੀਗਾ ਵੀ ਉੱਥੇ ਜਿਹੜੇ ਨਜਾਇਜ਼ ਕਬਜ਼ੇ ਲੋਕਾਂ ਵੱਲੋਂ ਕੀਤੇ ਹੋਏ ਆ, ਉਹਨਾਂ ਦੇ ਬਾਰੇ 'ਚ ਅਸੀਂ ਅੱਜ ਮੁਹਿੰਮ ਚਲਾਈ ਤਾਂ ਉਹ ਸਾਰੇ ਵੀ ਉੱਥੇ ਜਿੰਨੇ ਵੀ ਨਜਾਇਜ਼ ਕਬਜ਼ੇ ਸੀ ਮਾਤਾ ਕੌਸ਼ੱਲਿਆ ਗੇਟ ਦੇ ਸਾਹਮਣੇ, ਉਹ ਸਾਰਿਆਂ ਨੂੰ ਹਟਾ ਦਿੱਤਾ ਗਿਆ। ਕਮ ਸੇ ਕਮ ਚਾਲੀ ਪੰਜਾਹ ਜਿਹੜੇ ਕ- ਰੇਹੜੀਆਂ ਫੜੀਆਂ ਲੱਗੀਆਂ ਹੋਈਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਟਾਈਪਿਸਟ ਵੀ ਸੀਗੇ, ਉਹ ਸਾਰਿਆਂ ਨੂੰ ਅਸੀਂ ਮਤਲਬ ਕਿ ਉੱਥੇ ਤੋਂ ਹਟਾ ਦਿੱਤਾ।
ਪੱਕੇ ਹਟਾ ਦਿੱਤੇ ਗਏ ਨੇ?
ਪੱਕਾ ਹਟਾ ਦਿੱਤਾ ਗਿਆ। ਉਹਨਾਂ ਬਿਲਕੁਲ ਸ- ਸੜਕ ਹੈ ਖਾਲੀ ਕਰ ਦਿੱਤੀ ਗਈ ਹੈ। ਉਸ ਤੋਂ ਬਾਅਦ ਜਿਹੜਾ ਹੈ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦਾ ਵੀ ਡਿਊਟੀ ਬਣਦੀ ਹੈ ਵੀ ਉਸ ਜਗ੍ਹਾ ਤੇ ਕਿਸੇ ਨੂੰ ਨਜਾਇਜ਼ ਖੜਨ ਨਾ ਦਿੱਤੇ ਜਾਣ।
ਪੁਲਿਸ ਸਾਹਿਬ, ਲੱਗਦਾ ਨਹੀਂ ਅਕਸਰ ਹੀ ਤੁਸੀਂ ਕਾਰਵਾਈ ਕਰਦੇ ਹੋ, ਥੋੜ੍ਹੇ ਦਿਨ ਬਾਅਦ ਉਸੇ ਹਾਲਾਤ ਬਣ ਜਾਂਦੇ?
ਨਹੀਂ, ਅਸੀਂ ਇਹ ਰੂਟੀਨ 'ਚ ਚੈੱਕ ਕਰਦੇ ਹਾਂ ਹਾਲਾਤ। ਜਿਵੇਂ ਹੁਣ ਅਦਾਲਤ ਬਾਜ਼ਾਰ ਹੈ ਜਾਂ ਧਰਮਪੁਰਾ ਬਾਜ਼ਾਰ ਹੈ ਜਾਂ ਲਾਹੌਰੀ ਗੇਟ ਹੈ, ਉੱਥੇ ਦੇ ਦੁਕਾਨਦਾਰ ਆਪਣੀ ਦੁਕਾਨਾਂ ਦੇ ਬਾਹਰ ਸਮਾਨ ਲਗਾ ਲੈਂਦੇ ਆ। ਉਹ ਅਸੀਂ ਹਰ ਟਾਈਮ ਉੱਥੇ ਜਾ ਕੇ ਨਹੀਂ ਖੜੇ ਕਰ- ਖੜੇ ਰਹਿ ਸਕਦੇ। ਹਾਂ, ਐਦਾਂ ਇਹ ਹੈ ਵੀ ਅਸੀਂ ਹੁਣ ਉਹਨਾਂ ਦੀ ਚਲਾਨਿੰਗ ਕਰਾਂਗੇ, ਕਮਿਸ਼ਨਰ ਸਾਹਿਬ ਨਾਲ ਮੀਟਿੰਗ ਹੋਏਗੀ, ਉਹਦੇ ਵਿੱਚ ਅਸੀਂ ਚਲਾਨ ਦੀਆਂ ਜਿਹੜੀਆਂ ਪਾਵਰਾਂ ਲਵਾਂਗੇ ਤਾਂ ਉਹਨਾਂ ਦੇ ਚਲਾਨ ਕੀਤੇ ਜਾਣਗੇ, ਉਹ ਆਪਣੇ ਆਪ ਫਿਰ ਆਪਣਾ ਸਮਾਨ ਹੈ ਜਿਹੜਾ ਅੰਦਰ ਰੱਖਣਾ ਸ਼ੁਰੂ ਕਰ ਦਿੰਦੇ।
प्रॉपर्टी बेचने और खरीदने के लिए संपर्क करें फेयर डील प्रॉपर्टीज।